ਅਹ ਦਰਸ਼ਕੋ, ਅੱਜ ਆਪਾਂ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਰਹੇ ਸੀਗੇ। ਆਪਾਂ ਇੱਕ ਘਰ 'ਚ ਪੁੱਜੇ ਆ ਜਿੱਥੇ ਤੁਸੀਂ ਦੇਖ ਸਕਦੇ ਜੇ, ਮੈਂ ਤੁਹਾਨੂੰ ਬੈਠ ਕੇ ਦਿਖਾਉਣਾ ਆ ਕਿ ਕਿਵੇਂ ਟਾਈਲਾਂ ਇਹਨਾਂ ਦੀਆਂ ਬੈਠ ਗਈਆਂ ਆ। ਇਹ ਦੇਖੋ, ਆਵਾਜ਼ ਆਉਂਦੀ ਹੋਊਗੀ ਕਿਵੇਂ ਟਾਈਲਾਂ ਜਿਹੜੀਆਂ ਇਹ ਬੈਠ ਗਈਆਂ ਆ। ਇਹ ਟਾਈਲ ਟੁੱਟ ਵੀ ਗਈ ਆ ਕਿਉਂਕਿ ਬੈਠਣ ਕਰਕੇ। ਇਹਦਾ ਮਤਲਬ ਹੈ ਕਿ ਜ਼ਮੀਨ ਜਿਹੜੀ ਆ ਥੱਲਿਓਂ ਪਾਣੀ, ਅਸੀਂ ਅੱਗੇ ਜਾ ਕੇ ਜਦੋਂ ਦੇਖਿਆ ਤਾਂ ਪਾਣੀ ਬਾਹਰ ਵੀ ਆ ਰਿਹਾ ਸੀਗਾ। ਇਹਦਾ ਮਤਲਬ ਇਹ ਆ ਕਿ ਇਹਨਾਂ ਜਿਹੜੀ ਨੀਹਾਂ ਆ ਕਾਫੀ ਉਹ ਵੀ ਖੋਖਲੀਆਂ ਹੋ ਜਾਣਗੀਆਂ ਤੇ ਕਦੇ ਵੀ ਛੱਤ ਵੀ ਡਿੱਗ ਸਕਦੀ ਹੈ, ਕੁਝ ਵੀ ਵੱਡਾ ਹਾਦਸਾ ਹੋ ਸਕਦਾ ਆ। ਇਸ ਕਰਕੇ ਜਿਹੜੇ ਮੇਰੇ ਭਰਾ ਕੱਲ ਕਹਿ ਰਹੇ ਸੀਗੇ ਕਿ ਆਪਾਂ ਸੇਵਾ ਲੈ ਕੇ ਆ ਰਹੇ ਹਾਂ, ਨਾ ਨਾ ਕੋਈ ਗਲਤ, ਸਾਡਾ ਜਿਹੜੀ ਸੇਵਾ ਆ ਉਹ ਗਲਤ ਪਾਸੇ ਜਾ ਰਹੀ ਆ, ਤੇ ਆਪਾਂ ਇਹਨਾਂ ਪਰਿਵਾਰਾਂ ਦੀ ਬਾਂਹ ਫੜਨੀ ਕਿਉਂਕਿ ਲੋੜ ਇੱਥੇ ਆ। ਐ ਨਾ ਹੋਵੇ ਕੱਲ ਨੂੰ ਕੋਈ ਵੱਡਾ ਹਾਦਸਾ ਹੋ ਜਾਏ ਤੇ ਉਸ ਤੋਂ ਬਾਅਦ ਆਪਾਂ ਇਕੱਠ ਕਰਦੇ ਰਹੀਏ ਕਿ ਨੁਕਸਾਨ ਵੱਡਾ ਹੋ ਗਿਆ, ਘਰ ਡਿੱਗ ਗਿਆ। ਉਸ ਤੋਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਕਿ ਪਰਿਵਾਰਾਂ ਨੂੰ ਬਚਾਈਏ ਕਿਉਂਕਿ ਬਹੁਤ ਵੱਡਾ ਇਹ ਨੁਕਸਾਨ ਹੈ, ਕੋਈ ਨਿੱਕੀ ਗੱਲ ਨਹੀਂ। ਇੱਕ ਤੀਹ ਚਾਲੀ ਲੱਖ ਰੁਪਏ ਦੀ ਇਹਨਾਂ ਨੇ ਪੂਰਾ ਘਰ ਤਿਆਰ ਕੀਤਾ, ਇੱਕ ਸੁਪਨੇ ਸੀ ਇਹਨਾਂ ਦੇ ਪਰਿਵਾਰ ਦੇ, ਪਰ ਉਹ ਸਾਰੇ ਜਿਹੜੇ ਮਿੱਟੀ 'ਚ ਮਿਲ ਗਏ ਆ ਕਿਉਂਕਿ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਅੱਗੇ ਦੇਖੋਗੇ ਤੇ ਅੱਗੇ ਵੀ ਟਾਈਲਾਂ ਪੂਰੀ ਤਰ੍ਹਾਂ ਬੈਠ ਗਈਆਂ। ਛੱਤ ਤੇ ਦੇਖੋਗੇ ਜਾ ਕੇ, ਛੱਤ ਪੂਰੀ ਤਰ੍ਹਾਂ ਟਿਲਟ ਹੋ ਗਈ ਆ, ਥੋੜੀ ਤਰੇਸ਼ਵੀਂ ਜੀ ਹੋ ਗਈ ਆ ਤੇ ਉਹ ਕਦੀ ਵੀ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ। ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਗਰਾਊਂਡ ਲੈਵਲ ਤੇ ਹੁਣ ਕੰਮ ਕਰੀਏ। ਲੰਗਰ ਬਥੇਰੇ ਆਪਾਂ ਲਾ ਲਏ ਆ, ਹੁਣ ਆਪਾਂ ਇੱਧਰਲੇ ਪਾਸੇ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।